ਜਿਸ ਤਰ੍ਹਾਂ ਮੈਂ ਆਪਣੇ ਬੱਗਾ ਜੀ ਨੂੰ ਔਰ ਇਹਨਾਂ ਦੇ ਮਾਰਫਤ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਨੂੰ ਆਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਜਿਸ ਤਰ੍ਹਾਂ ਸਾਡਾ ਇੱਥੇ 1.5 ਕਰੋੜ ਰੁਪਏ ਸਾਡਾ ਸਾਡਾ ਖਰਚਾ ਆਇਆ ਹੈਗਾ ਤੇ ਸਾਲ 'ਚ ਸਾਡੀਆਂ 8 ਤੇ 10 ਐਗਜ਼ੀਬਿਸ਼ਨਸ ਲੱਗਦੀਆਂ ਹਨ 1.5 ਤੋਂ 15 ਕਰੋੜ ਦਾ ਖਰਚਾ ਆਉਂਦਾ ਅਸੀਂ ਉਹ ਵਪਾਰੀ ਖਰਚਾ ਸਰਕਾਰ ਨੂੰ ਦੇਣ ਨੂੰ ਤਿਆਰ ਆਂ ਅਗਰ ਆਹੀ ਵਾਲਾ ਗਰਾਊਂਡ ਜਾਂ ਇਸ ਦੇ ਮਿਲਦਾ ਜੁਲਦਾ ਅੱਛੀ ਲੋਕੇਲਿਟੀ ਦਾ ਕੋਈ ਦੇਖੋ ਇੰਨਾ ਵੱਡਾ ਆ ਯੂਟਿਲਾਈਜ਼ ਨਹੀਂ ਹੁੰਦਾ ਆ ਗਵਰਨਮੈਂਟ ਕੁਆਲੀਫਾਇਰ ਗਰਲਸ ਦਾ ਸਰਕਾਰ ਦੀ ਜਗ੍ਹਾ ਇਸੀ ਤਰ੍ਹਾਂ ਗਰਮੈਂਟ ਕਵਾਲੀ ਫਾਰ ਬੋਇਜ਼ ਹੈ ਉਹਦੇ ਵਿੱਚ ਵੀ ਉਹ ਵੀ ਗਵਰਨਮੈਂਟ ਦਾ ਪੀਏ ਯੂ ਵੀ ਗਵਰਨਮੈਂਟ ਦੀ ਹੈ ਕੁਝ ਥੋੜੀ ਜਿਹੀ ਜਗ੍ਹਾ ਲੈ ਕੇ ਇੱਕ ਐਗਜ਼ੀਬਿਸ਼ਨ ਸੈਂਟਰ ਸਾਨੂੰ ਦੇ ਦੇਣ ਤੇ ਮੈਂ ਕਹਿੰਦਾ ਸਾਰੇ ਵਪਾਰੀ ਬਹੁਤ ਖੁਸ਼ ਹੋਣਗੇ ਦੂਸਰਾ ਬਕਾ ਸਾਡੀ ਇੱਕ ਹੋਰ ਗੁਜ਼ਾਰਿਸ਼ ਹੈ ਸਾਡਾ ਜੋ ਅਸੀਂ ਟੈਕਸਟਾਈਲ ਵਾਲੇ ਹੈਗੇ ਸਾਡੀ ਜੋ ਬੈਗਬੋਨ ਹੈ ਉਹ ਹੈਗੀ ਸਾਡੀ ਡਾਈਂਗ ਜੇ ਅੱਜ ਐਨੇ ਸੋਹਣੇ ਸੋਹਣੇ ਦੇਖੋ ਰੰਗਾਂ ਦੇ ਕੱਪੜੇ ਨੇ ਅਸੀਂ ਸਾਰੇ ਗਰਮੈਂਟਸ ਐਗਜ਼ੀਬਿਟ ਕਿਤੇ ਸਾਡੇ ਡਾਈਂਗ ਦੇ ਅਸੀਂ ਜੋ ਟ੍ਰੀਟਮੈਂਟ ਪਲਾਂਟਸ ਲਗਾਏ ਆ ਸਾਡੇ ਉੱਤੇ ਇੱਕ ਬੜਾ ਲਾਂਚਨ ਲੱਗਦਾ ਆ ਰਿਹਾ ਕ ਬਿਰ ਰੰਗਾਈ ਦੇ ਕਾਰਨ ਬੁੱਢਾ ਨਾਲਾ ਕੰਦਾ ਹੋ ਗਿਆ। ਔਰ ਦੇਖੋ ਕਾਂਗਰਸ ਦੀ ਗਵਰਨਮੈਂਟ ਨੇ 850 ਕਰੋੜ ਰੁਪਇਆ ਲਗਾ ਕੇ ਬੁੱਢੇ ਨਾਲੇ ਨੂੰ ਸਾਫ ਕਰਨ ਦਾ ਪ੍ਰੋਜੈਕਟ ਲੈ ਕੇ ਆਏ ਸੀ। ਅੱਜ ਅਸੀਂ ਪੁੱਛਦੇ ਹਾਂ ਵੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਨੇ ਔਰ ਆਹ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਜਿਹੜਾ ਝੂਠਾ ਪ੍ਰੋਜੈਕਟ ਆਇਆ। ਉਹਨਾਂ ਦੇ ਉੱਪਰ ਐਮਐਲਏ ਗੁੱਗੀ ਜੀ ਨੇ ਵੀ ਸਵਾਲ ਚੱਕੇ ਸੀਗੇ ਵੀ ਬੁੱਢਾ ਨਾਲਾ ਸਾਫ ਨਹੀਂ ਹੋਇਆ। ਜੀ। ਔਰ ਉਹਦਾ ਅਲੀਗੇਸ਼ਨ ਸਾਡੇ ਡਾਈੰਗ ਵਾਲੇ ਉੱਪਰ ਆ ਰਿਹਾ ਹੈ ਜਦਕਿ ਅਸੀਂ ਡਾਈੰਗ ਵਾਲਿਆਂ ਨੇ ਬਹਾਦਰ ਕੇ ਰੋਡ ਤੇ 15 ਐਮਐਲ ਦੀ ਦਾ ਤਾਜਪੁਰਾ ਫੋਕਲਪਨ ਵਾਲਿਆਂ ਨੇ 50 ਔਰ 40 ਐਮਐਲ ਦੀ ਦਾ ਅਸੀਂ ਆਪਣੇ ਟ੍ਰੀਟਮੈਂਟ ਪਲਾਂਟਸ ਲਗਾ ਲਏ ਪਰ ਸਟਿਲ ਅਗਰ ਜੋ ਕਮੀਆਂ ਰਹਿ ਗਈਆਂ ਜੋ ਕਾਂਗਰਸੀ ਗਵਰਨਮੈਂਟ ਪ੍ਰੋਜੈਕਟ ਲੈ ਕੇ ਆਈ ਸੀ ਉਹ ਵੀ ਨੂੰ ਬੁੱਢਾ ਨਾਲਾ ਵੀ ਨੂੰ ਸਾਫ਼ ਕਰਨ ਵਾਸਤੇ ਬਾਕੀ ਸਾਡੀ ਗਵਰਨਮੈਂਟ ਇੰਡਸਟਰੀ ਦੀ ਜੋ ਬੈਕਬੋਨ ਹੈ ਡਾਈੰਗ ਦੀ ਇੰਡਸਟਰੀ ਉਹ ਕਲੰਕਿਤ ਰਹਿਤ ਹੋ ਜਾਵੇ ਸਾਡੇ ਤੇ ਜੋ ਅਲੀਗੇਸ਼ਨ ਲੱਗਦਾ ਵੀ ਰੰਗਾਈ ਦੇ ਪਾਣੀ ਕਾਰਨ ਬੁੱਢਾ ਨਾਲਾ ਗੰਦਾ ਹੋ ਗਿਆ ਉਹਦੇ ਵਿੱਚ ਵੀ ਤੁਸੀਂ ਗਵਰਨਮੈਂਟ ਤੁਸੀਂ ਯੰਗ ਇੱਕ ਐਂਟਰਪ੍ਰੈਨਰ ਕਹਿ ਲੋ ਇੱਕ ਯੰਗ ਐਡਵੋਕੇਟ ਕਹਿ ਲੋ ਔਰ ਇੱਕ ਯੰਗ ਇੱਕ ਪੋਲਿਟੀਕਲ ਪਰਿਵਾਰ ਦੇ ਇੱਕ ਤੁਸੀਂ ਬਗਾਸਾ ਦੇ ਬੇਟੇ ਹੋ ਤੇ ਆ ਸਾਨੂੰ ਯੂਥ ਨੂੰ ਚਾਹੀਦਾ ਹੈਗਾ ਕਿ ਆਪਣੇ ਲੁਹਾਨਾ ਜਿਹਨੂੰ ਮੈਂਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ ਸਭ ਤੋਂ ਵੱਡਾ ਸਾਈਕਲ ਇੰਡਸਟਰੀ ਦਾ ਔਰ ਹੌਜ਼ਰੀ ਦਾ ਪੂਰੇ ਵਰਲਡ ਦਾ ਗੜ ਹੈ ਸਾਡਾ ਸ਼ਹਿਰ ਹੋਰ ਖੂਬਸੂਰਤ ਬਣੇ ਉਹਦੇ ਉੱਤੇ ਲੇਕ ਬਣੀ ਚਾਹੀਦੀ ਬੁੱਡੇ ਨਾਲੇ ਕਲੀਨ ਹੋਣਾ ਚਾਹੀਦਾ ਉਹ ਵੀ ਹੁਣ ਗਵਰਨਮੈਂਟ ਦੇ ਵਿੱਚ ਤੁਸੀਂ ਪੁੱਟ ਅਪ ਕਰੋ ਤਾਂ ਕਿ ਆ ਸਾਡਾ ਸ਼ਹਿਰ ਹੋਰ ਬਿਊਟੀਫੁੱਲ ਬਣ ਠੀਕ ਹੈ ਥੈਂਕ ਯੂ ਸਰ ਅਰੋਲਾ ਜੀ ਅਰੋਲਾ ਜੀ ਹਾਂ ਅਰੋਲਾ ਜੀ ਗੱਭੀ ਪੱਜੀ ਅੱਜ ਐਗਜ਼ੀਬਿਸ਼ਨ ਤਿਆਰ ਕਰ ਕੀ ਤਰ੍ਹਾਂ ਕੀ ਬੋਲੋ ਅੱਜ ਆਲ ਇੰਡੀਆ ਫੈਸ਼ਨ ਗਵਰਨਮੈਂਟ ਮੈਨੂਫੈਕਚਰਿੰਗ ਗੱਲੋ ਇੱਥੇ ਦੂਰਗਾ ਪਤਾ ਮੰਤਰ ਦੇ ਸਾਹਮਣੇ ਗਰਾਊਂਡ ਦੇ ਵਿੱਚ ਬਹੁਤ ਵਧੀਆ ਐਗਜ਼ੀਬਿਸ਼ਨ ਦਾ ਇੱਥੇ ਲਗਾਈ ਗਈ ਹੈ ਜੋ ਕਿ ਤਰੁੰਜਨ ਬਾਬਾ ਜੀ ਔਰ ਉਹਨਾਂ ਦੀ ਸਾਰੀ ਟੀਮ ਕਪਿਲ ਜੋਸ਼ੀ ਜੀ ਬਿਨੇ ਜਨ ਜੀ ਔਰ ਸਾਰੇ ਇਹਨਾਂ ਦੇ ਜਿਹਨੇ ਟੀਮ ਮੈਂਬਰ ਹੈ ਬਹੁਤ ਵਧੀਆ ਇਹ ਉਪਰਾਲਾ ਇੱਥੇ ਅੱਜ 70 ਤੋਂ ਪਲੱਸ ਅੱਜ ਹੋਜ਼ਰੀਜ਼ ਨੇ ਆਪਣੇ ਸਟਾਲ ਲਗਾਏ ਹੈ ਔਰ ਜਿਹਦੇ ਵਿੱਚ ਆਪਣੇ ਇਹ ਮੈਨੂਫੈਕਚਰਿੰਗ ਜੋ ਵੀ ਬਣਾਉਂਦੇ ਆ ਉਹ ਪ੍ਰੈਜ਼ੈਂਟ ਕਰ ਰਿਹਾ ਸਾਰੇ ਗਾਕਾਂ ਕੇ ਬਹੁਤ ਵਧੀਆ ਲੁਧਿਆਣਾ ਦੇ ਵਿੱਚ ਇਹ ਇੱਕ ਹੱਬ ਬਣ ਚੁੱਕਾ ਹੈ ਔਰ ਇਹਨਾਂ ਦਾ 6th ਐਡੀਸ਼ਨ ਅੱਜ 6ਵੀਂ ਐਗਜ਼ੀਬਿਸ਼ਨ ਹੈ ਬਹੁਤ ਵਧੀਆ ਹੰਗਾਰਾ ਮਿਲਦਾ ਹੈ ਉਹਨਾਂ ਨੂੰ ਹਰ ਸਾਲ ਦੀ ਤਰ੍ਹਾਂ ਜਿੱਥੇ ਇੱਥੇ ਸਾਨੂੰ ਬੁਲਾਉਂਦੇ ਅਸੀਂ ਆਨੇ ਆਂ ਔਰ ਜਿੱਥੇ ਤੇ ਸਾਡੀ ਸੇਵਾ ਲਾਂਦੇ ਅਸੀਂ ਹਰ ਟਾਈਮ ਇਹਨਾਂ ਦੇ ਨਾਲ ਆ। ਜੀ। ਥੈਂਕ ਯੂ ਜੀ। ਆ ਡਿਊਟੀ ਮੈਂ ਡਿਟੀ ਨੇ ਆ ਕੀ ਠੀਕ ਹੈ ਨਾ ਤੁਮ ਜਿਹਾ ਆਪ ਜੀ। ਅੱਜ ਆਲੈਂਡਰੀਆ ਫੈਸ਼ਨ ਗਾਰਮੈਂਟਸ ਵੱਲੋਂ ਔਰ 6ਵੀਂ ਲਗਾਤਾਰ ਜੀ। ਪਹਿਲਾਂ ਇਹ ਫੋਟੋ ਚਲ ਗੰਦੇੰਦੇ ਸੀ ਆਜ ਗਵਰਨਮੈਂਟ ਕਾਲਜ ਗਲਸ ਦੇ ਤੇ ਲਾਇਆ ਪਹਤਾਰ ਰਹਿਣ ਨਾਲ ਸਟਾਰਟ ਲੱਗੇ। ਜੀ। ਅੱਜ ਬੜੀ ਖੁਸ਼ੀ ਹੋਈ ਹੈ। ਜਿਹੜਾ ਇਹਨਾਂ ਦਾ ਮਾਲ ਮੈਂ ਦੇਖਿਆ ਬੜਾ ਹਾਈ ਲੈਵਲ ਦਾ। ਬਹੁਤ ਜਿਵੇਂ ਕਿ ਕਈਆਂ ਦਾ ਨਾਮ ਹੋ ਜਾਂਦਾ ਕਈ ਸ਼ੋਭੇ ਰਸਮਾਂ ਅੱਜ ਦੇਖਿਆ ਗੜਾ ਮਾਲ ਇਹਨਾਂ ਦੇ ਸ਼ੋਭੇ ਰਸਮਾਂ ਵਾਲਾ ਕੰਮ ਬਹੁਤ ਹਾਈ ਲੈਵਲ ਦਾ ਪ੍ਰੋਜੈਕਟ ਹੈ ਇਹਨਾਂ ਦਾ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਛੋਕਾ ਮਨਾ ਕਰਦਾ ਵੀ ਇਹਨਾਂ ਦਿਨ ਦੁਗਣੀ ਰਾਚ ਚੋਗਣੀ ਤਰੱਕੀ ਕਰਨ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਥੈਂਕ ਕਰਦਾ ਇਹਨਾਂ ਨੇ ਬਿਲਕੁਲ ਪਬਲਿਕ ਨੂੰ ਇਹ ਨੁਦਾਨ ਹੌਸ਼ਰੀ ਦਾ ਹੱਬ ਹੈ ਤੇ ਕਹਿੰਦੇ ਲੋੜ ਨਹੀਂ ਬੰਦੇ ਪ੍ਰੋਬਲਮ ਪਤਾ ਵੀ ਲੁਧਾਨੇ ਤੋਂ ਵਧੀਆ ਮਾਲ ਕਿਤੇ ਵੀ ਨਹੀਂ ਮਿਲਣਾ ਇਸ ਕਰਕੇ ਲੋਕ ਲੁਧਾਨੇ ਦਾ ਹੀ ਮਾਲ ਪਾ ਕੇ ਰਾਜੀਏ ਆਲ ਇੰਡੀਆ ਦੇਸ਼ਾਂ ਦੇ ਸਾਰੇ ਪਾਸੇ ਲੁਧਾਨੇ ਦਾ ਹੀ ਮਾਲ ਜਾਂਦਾ ਤੇ ਮੈਂ ਉਹੀ ਸ਼ੌਕ ਕਾਮਨਾਵੰਦ ਹੁੰਨਾ ਵੀ ਇਹਨਾਂ ਦਿਨ ਦੁੱਗਣੀ ਰਾ ਚੋਗਣੀ ਤਰੱਕੀ ਕਰੇ ਐਪੀਵੇ ਸੈਂਟਰ ਤੇ ਬਹੁਤ ਜ਼ਿਆਦਾ ਲੋੜ ਹੈ ਤੇ ਕਹਿੰਦੇ ਉਹ ਉਹ ਸਾਡੇ ਲੋਕਲ ਬਾਡੀ ਮੰਤਰੀ ਸੰਜੀਵ ਰੋੜਾ ਜੀ ਨੇ ਕਿਹਾ ਵਾ ਲਾਂਚ ਕਰਤਾ ਹੈ ਬਹੁਤ ਜਲਦੀ ਇਹਨਾਂ ਲਈ ਇੱਕ ਹਾਲ ਬਣਾਇਆ ਜਾਊਗਾ ਉਹ ਸਰਕਾਰ ਵੱਲੋਂ ਪਹਿਲੇ डिक्लेअर ਕਰ ਚੁੱਕੇ ਆ ਬਹੁਤ ਬਹੁਤ ਥੈਂਕ ਯੂ ਠੀਕ ਹੈ ਹਾਂਜੀ ਓਕੇ ਆ ਤੇ ਬਹੁਤ ਜੀ ਗੋਰੇ ਬਗਾਇ ਤੁਸੀਂ ਅੱਜ ਪਹੁੰਚਿਆ ਐਗਜ਼ੀਬਿਸ਼ਨ ਦਾ ਦੂਜਾ ਦਿਨ ਨੇ ਪਹੁੰਚਿਆ ਆਲ ਇੰਡੀਆ ਫੈਸ਼ਨ ਡਿਜ਼ਾਈਨਿੰਗ ਐਂਡ ਮੈਨੂਫੈਕਚਰਿੰਗ ਐਸੋਸੀਏਸ਼ਨ ਬੋਲੋ ਜੋ ਆਈ ਦੂਜੇ ਦਿਨ ਦੀ ਤੁਸੀਂ ਦੱਸ ਰਹੇ ਹੋ ਕਿ ਐਗਜ਼ੀਬਿਸ਼ਨ ਜੋ ਲੱਗੀ ਹੈ ਬਹੁਤ ਸਾਰੀ ਮੈਨੇਜਮੈਂਟ ਕਮੇਟੀ ਵਧਾਈ ਦੀ ਪਾਤਰ ਤੇ ਬਹੁਤ ਵਧੀਆ ਸਟੈਪ ਹੈ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਸਾਰੇ ਲੁਧਿਆਣਾ ਵਾਸੀਆਂ ਨੂੰ ਕਿ ਦੇਖੋ ਆਪਾਂ ਸਾਥ ਦਈਏ ਆਗੇ ਇਹਨਾਂ ਦੇ ਪ੍ਰੋਡਕਟਸ ਵਿਜ਼ਿਟ ਕਰੀਏ ਬੜਾ ਵੱਡਾ ਸਟੈਪ ਹੈ ਇੱਕ ਰੂਫ ਦੇ ਅੰਡਰ ਆਪਾਂ ਨੂੰ ਕਿੰਨੀ ਫੈਸਿਲਿਟੀ ਮਿਲ ਰਹੀ ਹੈ ਹਰ ਤਰ੍ਹਾਂ ਦਾ ਬ੍ਰਾਂਡ ਤੇ ਇਹਨਾਂ ਦੇ ਜੋ ਇੰਡਸਟਰੀਲਿਸ ਭਰਾ ਸਾਡੇ ਉਹ ਕਿ ਲੁਧਿਆਣਾ ਹੱਬ ਹੈ ਇਹ ਜਨਾ ਇੰਡਸਟਰੀਅਲ ਸਿਟੀ ਹੁੰਦੇ ਨਾ ਤੇ ਹੱਬ ਹੈ ਇੰਡਸਟਰੀ ਦਾ ਤੇ ਇੱਥੇ ਲੋਕ ਆਪਣਾ ਸਟਾਲਸ ਲਗਾ ਕੇ ਬੈਠੇ ਆ ਤੇ ਇਹਨਾਂ ਦੇ ਪ੍ਰੋਡਕਟਸ ਜਿਹੜੇ ਨੇ ਇੱਕ ਰੂਫ ਦੇ ਅੰਡਰ ਆਪਾਂ ਨੂੰ ਮਿਲ ਰਹੇ ਆ ਤੇ ਬਹੁਤ ਵਧੀਆ ਸਟੈਪ ਹੈ ਜੀ ਮੈਂ ਵਧਾਈ ਜਿੱਤੇ ਵਧਾਈ ਦੇਣਾ ਧੰਨਵਾਦ ਕਰੂੰਗਾ ਸਾਰੀ ਕਮੇਟੀ ਦਾ ਜਿਵੇਂ ਕਿ ਅੱਗੇ ਨਾ ਟੋਟਲ ਦੇ ਵਿੱਚ ਲਾਂਦੇ ਸੀ ਤਰੁਣ ਜਨ ਬਾਵਾ ਜੀ ਦਾ ਕਹਿੰਦੇ ਇਹ ਉਪਰਾਲਾ ਕੀਤਾ ਗਿਆ ਜਿਹੜਾ ਇਸ ਵਾਰ ਖੁੱਲੇ ਦੇ ਵਿੱਚ ਵੱਡੇ ਤਰੀਕੇ ਨਾਲ ਜਿਹੜੀ ਬਿਲਕੁਲ ਬਾਵਾ ਜੀ ਨੇ ਅੱਗੇ ਵੀ ਜਿੱਦਾਂ ਬਹੁਤ ਅ ਇੰਡਸਟਰੀ ਨੂੰ ਅੱਗੇ ਲੈ ਕੇ ਜਾਂਦੇ ਆ ਦੇਖੋ ਮੈਂ ਇੱਕ ਇਹਨਾਂ ਦੀ ਟੀਮ ਹੈ ਟੀਮ ਨਾਲ ਕੰਮ ਕਰ ਰਹੇ ਆ ਤੇ ਬਿਲਕੁਲ ਅੱਗੋ ਇਹ ਜਿਹੜਾ ਸਟੈਪ ਹੈ ਬਹੁਤ ਵਧੀਆ ਸਟੈਪ ਆ ਕਿ ਹੋਟਲਸੇ ਕਰਦੇ ਸੀ ਅੱਜ ਖੁੱਲੇ ਮੈਦਾਨ ਦੇ ਵਿੱਚ ਕੀਤਾ ਗਵਰਨਮੈਂਟ ਕਾਲਜ ਦਾ ਫੂਕਾ ਗਰਲਸ ਦਾ ਗਰਾਊਂਡ ਹੈ ਤੇ ਅੱਗੋ ਇਹਨਾਂ ਨੇ ਇੱਕ ਬੇਨਤੀ ਵੀ ਕੀਤੀ ਹੈ ਕਿ ਆਪਾਂ ਇਹਦਾ ਇੱਕ ਐਗਜ਼ੀਬਿਸ਼ਨ ਸੈਂਟਰ ਸਰਕਾਰ ਵੱਲੋਂ ਤਿਆਰ ਕਰਵਾ ਕਰਵਾ ਲੇਤਾ ਜਾਵੇ ਤੇ ਜਰੂਰ ਇਹ ਜਿਹੜੀ ਗੱਲ ਹੈ ਐਮ.ਐਲ.ਏ ਬੱਗਾ ਜੀ ਤੱਕ ਤੇ ਹੋਰ ਸਾਡੇ ਮਿਨਿਸਟਰ ਜਿਹੜੇ ਸੰਜੀਵ अरोड़ा ਜੀ ਨੇ ਤੇ ਖਾਸ ਤੌਰ ਤੇ ਸੀ.ਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਨਾਂ ਤੱਕ ਜਰੂਰ ਪਹੁੰਚਾਵਾਂਗੇ ਕਿ ਇੱਕ ਐਗਜ਼ੀਬਿਸ਼ਨ ਸੈਂਟਰ ਵਪਾਰੀਆਂ ਨੂੰ ਦੇ ਕੇ ਮੈਂ ਖੁਦ ਵਕਾਲਤ ਕਰੂੰਗਾ ਉਸ ਚੀਜ਼ ਦੀ ਕਿ ਦੇਖ ਕੇ ਆਪਾਂ ਇੱਕ ਲੁਧਿਆਣਾ ਇੰਡਸਟਰੀ ਸਿਟੀ ਆ ਇਹਨੂੰ ਹੋਰ ਬੜਾਵਾ ਦੇ ਠੀਕ ਥੈਂਕ ਯੂ